ਜੀ ਵਾਹਿਗੁਰੂ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਪਾਉਣ ਲੱਗੇ ਜੀ ਨਿੰਬੂ ਦਾ ਅਚਾਰ। ਹਾਂਜੀ, ਨਿੰਬੂ ਜੀ ਆਪਣੇ ਘਰੇ ਲੱਗੇ ਹੋਏ ਨੇ ਜੀ। ਆਪਾਂ ਜਿਵੇਂ ਜੀ ਨਿੰਬੂ ਨਾਲ ਦੀ ਨਾਲ ਤੋੜਦੇ ਰਹਿੰਦੇ, ਅਚਾਰ ਬਣਾਉਂਦੇ ਰਹਿੰਦੇ। ਹਾਂਜੀ, ਆਹ ਨਿੰਬੂ ਜੀ ਆਪਾਂ ਨੇ ਕੱਲ੍ਹ ਤੋੜੇ ਸੀ, ਧੋ ਲਏ ਸੀਗੇ ਅਤੇ ਸੁਕਾ ਲਏ ਜੀ, ਇਹਨਾਂ ਨੂੰ ਬਿਲਕੁਲ ਵੀ ਪਾਣੀ ਨਹੀਂ ਲੱਗਿਆ ਹੋਇਆ। ਹਾਂਜੀ, ਜਿਹੜੇ ਆਹ ਨਿੰਬੂ ਨੇ ਜੀ, ਇਹਨਾਂ ਨੂੰ ਜੀ ਆਪਾਂ ਨੇ ਪੰਦਰਾਂ ਸੋਲਾਂ ਦਿਨ ਹੋ ਗਏ ਉਦੋਂ ਤੋੜੇ ਸੀ। ਤੋੜ ਕੇ ਆਪਾਂ ਜੀ ਇਹਨਾਂ ਦਾ ਅਲੱਗ ਅਚਾਰ ਪਾਵਾਂਗੇ, ਵੀ ਥੋੜ੍ਹੇ ਜਿਹੇ ਉੱਪਰੋਂ ਜੀ ਸੁੱਕੇ ਜਿਹੇ ਹੋ ਗਏ। ਹਾਂਜੀ, ਇਹਨਾਂ ਨੂੰ ਜੀ ਇਸ ਤਰ੍ਹਾਂ ਆਪਾਂ ਥੋੜ੍ਹਾ ਜਿਹਾ ਜੀ ਸੁਕਾ ਕੇ ਅਚਾਰ ਪਾਉਂਦੇ ਹਾਂ ਜੀ। ਇਹਦਾ ਵੀ ਅਚਾਰ ਜੀ ਬਹੁਤ ਵਧੀਆ ਅਚਾਰ ਬਣਦਾ ਅਤੇ ਲੰਬੇ ਸਮੇਂ ਤੱਕ ਆਪਾਂ ਇਹਨੂੰ ਅਚਾਰ ਨੂੰ ਸਟੋਰ ਕਰ ਸਕਦੇ। ਹਾਂਜੀ, ਆਪਾਂ ਦੋਨਾਂ ਦਾ ਹੀ ਜੀ ਅਲੱਗ-ਅਲੱਗ ਅਚਾਰ ਪਾਵਾਂਗੇ। ਹਾਂਜੀ, ਆਪਾਂ ਜੀ ਨਿੰਬੂਆਂ ਨੂੰ ਕੱਟਦੇ ਹਾਂ, ਕੱਟਣ ਤੋਂ ਬਾਅਦ ਜੀ ਆਪਾਂ ਦਿਖਾਉਂਦੇ ਹਾਂ। ਹਾਂਜੀ, ਆਪਾਂ ਜਿਹੜੇ ਆਪਣੇ ਤਾਜ਼ੇ ਨਿੰਬੂ ਨੇ ਜੀ, ਕੱਲ੍ਹ ਦੇ ਹੀ ਤੋੜੇ ਹੋਏ ਨੇ, ਇਹ ਆਪਾਂ ਨੇ ਕੱਟ ਲਏ। ਹਾਂਜੀ, ਹੁਣ ਆਪਾਂ ਜੀ ਆਹ ਨਿੰਬੂ ਵੀ ਕੱਟ ਕੇ ਤੁਹਾਨੂੰ ਦਿਖਾਉਂਦੇ ਹਾਂ। ਹਾਂਜੀ, ਨਿੰਬੂ ਜੀ ਆਪਾਂ ਨੇ ਸਾਰੇ ਕੱਟ ਕੇ ਰੱਖ ਲਏ। ਪਹਿਲਾਂ ਜੀ ਆਪਾਂ ਜਿਹੜੇ ਨਿੰਬੂ ਆਪਾਂ ਨੇ ਥੋੜ੍ਹੇ ਜਿਹੇ ਜੀ ਸੁਕਾਏ ਹੋਏ ਨੇ ਜੀ, ਆਪਾਂ ਨੇ ਜੀ ਧੁੱਪੇ ਨਹੀਂ ਸੀ ਰੱਖੇ ਅਤੇ ਸ਼ਾਮੀ ਜੀ ਆਪਣੇ ਅੰਦਰ ਪਏ ਰਹੇ ਸੀ, ਧੋ ਕੇ ਰੱਖਦੇ ਸੀ ਆਪਾਂ ਨੇ ਜੀ। ਪੰਦਰਾਂ ਵੀਹ ਵੀਹ ਦਿਨ ਹੋ ਗਏ ਜੀ ਇਹਨਾਂ ਨੂੰ ਤੋੜਿਆਂ ਨੂੰ। ਇਹਦਾ ਜੀ ਆਪਾਂ ਮਿੱਠਾ ਅਚਾਰ ਪਾਵਾਂਗੇ। ਆਪਾਂ ਜੀ ਡੱਬੇ ਦੇ ਵਿੱਚ ਪਾ ਲਾਂਗੇ। ਇਸ ਤਰ੍ਹਾਂ ਜੀ ਪਾਇਆ ਹੋਇਆ ਆਪਣਾ ਜਿਹੜਾ ਨਿੰਬੂ ਦਾ ਅਚਾਰ ਆ ਜੀ, ਬਹੁਤ ਵਧੀਆ ਬਣਦਾ। ਹਾਂਜੀ, ਆਪਾਂ ਜੀ ਸਾਰੇ ਨਿੰਬੂ ਡੱਬੇ ਦੇ ਵਿੱਚ ਪਾ ਲਾਂਗੇ। ਹਾਂਜੀ, ਆਪਾਂ ਨੇ ਥੋੜ੍ਹੇ ਹੀ ਪਾਏ ਨੇ, ਆਪਣੇ ਜੀ ਵਰਤਮਾਨ ਵਿਹਲੀ ਨਹੀਂ ਹੈਗੇ ਕੱਚ ਦੇ ਆਪਣੇ, ਉਹਨਾਂ ਦੇ ਵਿੱਚ ਅਚਾਰ ਪਾਏ ਹੋਏ ਨੇ। ਆਪਾਂ ਜੀ ਥੋੜ੍ਹਾ ਥੋੜ੍ਹਾ ਹੀ ਅਚਾਰ ਪਾਉਣਾ, ਇਸ ਲਈ ਆਪਾਂ ਜੀ ਡੱਬੇ ਵੀ ਛੋਟੇ ਹੀ ਲਏ ਨੇ। ਹਾਂਜੀ, ਆਪਾਂ ਇਹਦੇ ਵਿੱਚ ਜੀ ਇੱਕ ਚਮਚ ਆਪਾਂ ਨੇ ਇਹਦੇ ਵਿੱਚ ਜੀਰੇ ਦਾ ਪਾਤਾ। ਹਾਂਜੀ, ਦੋ ਚਮਚ ਜੀ ਆਪਾਂ ਇਹਦੇ ਵਿੱਚ ਨਮਕ ਦੇ ਪਾਵਾਂਗੇ। ਹਾਂਜੀ, ਦੋ ਚਮਚੇ ਜੀ ਆਪਾਂ ਇਹਦੇ ਵਿੱਚ ਚੀਨੀ ਦੇ ਪਾਵਾਂਗੇ। ਆਪਾਂ ਜੀ ਖੱਟਾ ਮਿੱਠਾ ਜਿਹਾ ਅਚਾਰ ਬਣਾ ਲਾਂਗੇ। ਆਪਾਂ ਜੀ ਢੱਕਣ ਨੂੰ ਬੰਦ ਕਰਕੇ ਇਹਨੂੰ ਚੰਗੀ ਤਰ੍ਹਾਂ ਇੱਕ ਵਾਰੀ ਹਿਲਾ ਦਾਂਗੇ। ਹਾਂਜੀ, ਢੱਕਣ ਜੀ ਆਪਾਂ ਨੇ ਬੰਦ ਕਰਤਾ। ਨਿੰਬੂ ਥੋੜ੍ਹੇ ਸੀ ਜੀ, ਆਪਾਂ ਨੇ ਉਨਾ ਕੁ ਅਚਾਰ ਬਣਾਇਆ।
ਹਾਂਜੀ, ਆਪਾਂ ਜੀ ਇਹਨੂੰ ਹਿਲਾ ਕੇ ਰੱਖ ਦਾਂਗੇ। ਹਾਂਜੀ, ਹੁਣ ਆਪਾਂ ਦੂਜਾ ਅਚਾਰ ਪਾਵਾਂਗੇ ਜੀ, ਜਿਹੜਾ ਆਪਾਂ ਨੇ ਨਮਕੀਨ ਬਣਾਉਣਾ। ਇਹ ਵੀ ਆਪਾਂ ਜੀ ਡੱਬੇ ਦੇ ਵਿੱਚ ਪਹਿਲਾਂ ਨਿੰਬੂ ਪਾ ਲਾਂਗੇ। ਇਹ ਨਿੰਬੂ ਆਪਣੇ ਤਾਜ਼ੇ ਨੇ ਜੀ, ਕੱਲ੍ਹ ਆਪਾਂ ਨੇ ਤੋੜ ਕੇ ਧੋ ਲਏ ਸੀਗੇ, ਸ਼ਾਮੀ ਪਏ ਸੀ ਅਤੇ ਕੱਟੇ ਆਪਾਂ ਨੇ ਹੁਣੇ ਨੇ ਜੀ ਅਚਾਰ ਪਾਉਣ ਦੇ ਟਾਈਮ। ਆਪਾਂ ਜੀ ਸਾਰੇ ਨਿੰਬੂ ਨੇ ਜਿਹੜੇ ਜੋ ਡੱਬੇ ਦੇ ਵਿੱਚ ਪਾ ਲਾਂਗੇ। ਆਪਾਂ ਜੀ ਇਹਦੇ ਵਿੱਚ ਇੱਕ ਚਮਚਾ ਜੀ ਹਲਦੀ ਦਾ ਪਾ ਦਾਂਗੇ। ਇਹ ਅਚਾਰ ਦੇ ਵਿੱਚ ਜੀ ਆਪਣਾ ਨਮਕ ਜ਼ਿਆਦਾ ਪਊਗਾ। ਇਹਦੇ ਵਿੱਚ ਜੀ ਆਪਾਂ ਤਿੰਨ ਚਮਚ ਵੱਡੇ ਪਾਏ ਨੇ ਨਮਕ ਦੇ। ਇਹਦੇ ਵਿੱਚ ਜੀ ਆਪਾਂ ਚੀਨੀ ਨਹੀਂ ਪਾਵਾਂਗੇ। ਇਹਦੇ ਵਿੱਚ ਜੀ ਆਪਾਂ ਜੀਰਾ ਪਾ ਦਾਂਗੇ। ਆਪਾਂ ਇਹਨੂੰ ਵੀ ਜੀ ਢੱਕਣ ਬੰਦ ਕਰਕੇ ਚੰਗੀ ਤਰ੍ਹਾਂ ਹਿਲਾ ਦਾਂਗੇ। ਹਾਂਜੀ, ਢੱਕਣ ਜੀ ਆਪਾਂ ਨੇ ਬੰਦ ਕਰਤਾ। ਆਪਾਂ ਜੀ ਚੰਗੀ ਤਰ੍ਹਾਂ ਇਹਨੂੰ ਹਿਲਾ ਦਾਂਗੇ। ਆਪਾਂ ਨੂੰ ਜੀ ਇਹ ਅਚਾਰ ਆ ਜਿਹੜਾ ਧੁੱਪ ਦੇ ਵਿੱਚ ਰੱਖਣ ਦੀ ਲੋੜ ਨਹੀਂ ਹੈਗੀ। ਆਪਾਂ ਹਿਲਾ ਕੇ ਜੀ ਇੱਥੇ ਕਿਚਨ ਦੇ ਵਿੱਚ ਹੀ ਇਹਨੂੰ ਰੱਖ ਦਾਂਗੇ। ਆਪਾਂ ਜੀ ਹਰ ਰੋਜ਼ ਇਹਨੂੰ ਡੱਬੇ ਨੂੰ ਬੰਦ ਬੰਦ ਡੱਬੇ ਨੂੰ ਇਸ ਤਰ੍ਹਾਂ ਰੋਜ਼ ਹਰ ਰੋਜ਼ ਇੱਕ ਦੋ ਵਾਰੀ ਵਿੱਚ ਹਿਲਾ ਦਿਆ ਕਰਾਂਗੇ ਜੀ। ਹਾਂਜੀ, ਵੀਹ ਪੱਚੀ ਦਿਨ ਦੇ ਵਿੱਚ ਜੀ ਆਪਣਾ ਜੀ ਇਹ ਅਚਾਰ ਆ ਜਿਹੜਾ ਬਣ ਕੇ ਤਿਆਰ ਹੋ ਜਾਊਗਾ। ਹਾਂਜੀ, ਆਪਾਂ ਇਹਨਾਂ ਨੂੰ ਡੱਬਿਆਂ ਨੂੰ ਜੀ ਕਿਚਨ ਦੇ ਵਿੱਚ ਹੀ ਰੱਖਾਂਗੇ। ਹਾਂਜੀ, ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।